ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ ਦੋ ਸੌ ਤੇ ਛਪੰਜਾ ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ। ਸ਼ਲੋਕ ਵਿੱਚ ਸਤਿਗੁਰੂ ਦੱਸਦੇ ਨੇ, ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਹੇ ਸਾਰੀਆਂ ਤਾਕਤਾਂ ਰੱਖਣ ਵਾਲੇ ਪ੍ਰਭੂ, ਮੈਂ ਅਨੇਕਾਂ ਵਾਰੀ ਤੈਨੂੰ ਨਮਸਕਾਰ ਕਰਦਾ ਹਾਂ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਹੇ ਨਾਨਕ, ਇਉਂ ਅਰਦਾਸ ਕਰ, ਮੈਨੂੰ ਮਾਇਆ ਦੇ ਮੋਹ ਵਿੱਚ ਥਿੜਕਣ ਤੋਂ ਆਪਣਾ ਹੱਥ ਦੇ ਕੇ ਬਚਾ ਲੈ ਮਹਾਰਾਜ। ਅਗਲਾ ਬੰਦ ਪੌੜੀ ਵਾਲਾ ਜੀ। ਡੱਡਾ ਡੇਰਾ ਇਹ ਨਹੀਂ, ਜਹ ਡੇਰਾ ਤਹ ਜਾਣ। ਮਹਾਰਾਜ ਕਹਿੰਦੇ, ਹੇ ਭਾਈ, ਇਹ ਸੰਸਾਰ ਤੇਰੇ ਸਦਾ ਟਿਕੇ ਰਹਿਣ ਵਾਲਾ ਥਾਂ ਨਹੀਂ ਹੈ। ਉਸ ਟਿਕਾਣੇ ਨੂੰ ਪਛਾਣ ਜਿਹੜਾ ਅਸਲ ਪੱਕੀ ਰਿਹਾਇਸ਼ ਵਾਲਾ ਘਰ ਹੈ। ਡੇਰਾ ਕਾ ਜਮੋ ਵਾਹਿਗੁਰੂ। ਓਆ ਡੇਰਾ ਕਾ ਸੰਜਮੋ, ਗੁਰ ਕੇ ਸ਼ਬਦ ਪਛਾਣ। ਗੁਰੂ ਜੀ ਕਹਿੰਦੇ ਨੇ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਇਹ ਸੂਝ ਹਾਸਲ ਕਰ ਕਿ ਉਸ ਘਰ ਵਿੱਚ ਸਦਾ ਟਿਕੇ ਰਹਿਣ ਦੀ ਕੀ ਜੁਗਤ ਹੈ। ਪ੍ਰਭੂ ਪਰਮਾਤਮਾ ਦੇ ਘਰ ਵਿੱਚ ਸਦਾ ਟਿਕੇ ਰਹਿਣ ਦੀ ਕੀ ਜੁਗਤ ਹੈ, ਮਹਾਰਾਜ ਕਹਿੰਦੇ ਉਹਦਾ ਪਤਾ ਕਰ ਤੂੰ। ਅੱਗੇ ਮਹਾਰਾਜ ਕਹਿੰਦੇ ਨੇ, ਏਆ ਡੇਰਾ ਕੋ ਸ਼ਰਮ ਕਰ ਘਾਲੇ, ਜਾ ਕਾ ਤਸੂ ਨਹੀਂ ਸੰਗ ਚਾਲੇ। ਮਹਾਰਾਜ ਕਹਿੰਦੇ, ਮਨੁੱਖ ਦੁਨਿਆਵੀ ਡੇਰੇ ਦੀ ਖਾਤਰ ਬੜੀ ਮਿਹਨਤ ਕਰਕੇ ਘਾਲਣਾ ਘਾਲਦਾ ਹੈ, ਪਰ ਮੌਤ ਆਇਆਂ ਇਸ ਦਾ ਰਤਾ ਭਰ ਵੀ ਇਸ ਦੇ ਨਾਲ ਨਹੀਂ ਜਾਂਦਾ। ਓਆ ਡੇਰਾ ਕੀ ਸੋ ਮਿਤ ਜਾਣੇ, ਜਾ ਕੋ ਦ੍ਰਿਸ਼ਟ ਪੂਰਨ ਭਗਵਾਨੇ। ਉਸ ਸਦੀਵੀ ਟਿਕਾਣੇ ਦੀ ਰੀਤ ਮਰਯਾਦਾ ਦੀ ਸਿਰਫ ਉਸ ਮਨੁੱਖ ਨੂੰ ਸਮਝ ਪੈਂਦੀ ਹੈ ਜਿਸ ਉੱਤੇ ਪੂਰਨ ਪ੍ਰਭੂ ਦੀ ਮਿਹਰ ਦੀ ਨਜ਼ਰ ਹੁੰਦੀ ਹੈ। ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ, ਨਾਨਕ ਤੇ ਜਨ ਨਾ ਡੋਲਾਇਆ। ਮਹਾਰਾਜ ਕਹਿੰਦੇ, ਸਾਧ ਸੰਗਤ ਵਿੱਚ ਆ ਕੇ ਜੋ ਮਨੁੱਖ ਸਦੀਵੀ ਅਟਲ ਆਤਮਿਕ ਆਨੰਦ ਵਾਲਾ ਟਿਕਾਣਾ ਲੱਭ ਲੈਂਦੇ ਹਨ, ਤੇ ਨਾਨਕ ਤੇ ਜਨ ਨਾ ਡੋਲਾਇਆ। ਮਹਾਰਾਜ ਕਹਿੰਦੇ ਉਹ ਮਨੁੱਖ ਇਸਤਰੀ ਆ ਚਾਹੇ ਪੁਰਸ਼ ਆ, ਮਹਾਰਾਜ ਕਹਿੰਦੇ ਉਹਨਾਂ ਦਾ ਮਨ ਇਸ ਨਾਸਵੰਤ ਸੰਸਾਰ ਦੇ ਘਰਾਂ ਆਦਿਕ ਦੀ ਖਾਤਰ ਨਹੀਂ ਡੋਲਦਾ, ਦ੍ਰਿੜ ਇਰਾਦੇ ਵਿੱਚ ਰਹਿੰਦਾ। ਜਿਵੇਂ ਕਿ ਇਤਿਹਾਸ ਲਈ ਆਪਾਂ ਨਿਗਾਹ ਮਾਰੀਏ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪਟਨਾ ਸਾਹਿਬ ਛੱਡ ਕੇ ਅਨੰਦਪੁਰ ਸਾਹਿਬ ਆਏ, ਪਟਨਾ ਸਾਹਿਬ ਗਏ ਨਹੀਂ ਦੁਬਾਰੇ। ਆਨੰਦ ਸਾਹਿਬ ਛੱਡਿਆ, ਵਾਪਸ ਨਹੀਂ ਗਏ। ਦਮਦਮਾ ਸਾਹਿਬ ਛੱਡਿਆ, ਵਾਪਸ ਨਹੀਂ ਗਏ। ਵੀ ਕਹਿਣ ਦਾ ਭਾਵ ਇਹ ਆ ਵੀ ਉਸ ਰੱਬ ਦੇ ਪਿਆਰਿਆਂ ਦੀ ਦੁਨਿਆਵੀ ਪਦਾਰਥਾਂ ਨਾਲ ਪਕੜ ਨਹੀਂ ਹੁੰਦੀ। ਉਹ ਇੱਕ ਕੁਦਰਤ ਦੇ ਮੁਤਾਬਕ ਤੇ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਜੀਵਨ ਬਸਰ ਕਰਦੇ ਹਨ। ਇਸੇ ਤਰ੍ਹਾਂ ਹੀ ਉਹਨਾਂ ਦੇ ਗੁਰਸਿੱਖ ਪਿਆਰੇ। ਭਾਈ ਤਾਰੂ ਸਿੰਘ ਦਾ ਵੀ ਆਪਾਂ ਇਤਿਹਾਸ ਸੁਣਿਆ ਵੀ ਘਰ ਦੇ ਵਿੱਚ ਇਕੱਲੀ ਮਾਂ ਤੇ ਇੱਕ ਭੈਣ ਹੀ ਸੀ, ਸਿੱਖੀ ਦੀ ਖਾਤਰ ਖੋਪਰ ਤੁੜਵਾ ਲਿਆ। ਜ਼ਕਰੀਆ ਕਹਿੰਦਾ ਸੀ ਵੀ ਆਹ ਕੇਸ ਕਟਾ ਦੇ ਤੇ ਤੈਨੂੰ ਕੁਛ ਨਹੀਂ ਕਹਿੰਦੇ, ਜਾ। ਭਾਈ ਤਾਰੂ ਸਿੰਘ ਦਾ ਜਵਾਬ ਸੀ ਵੀ ਖੋਪਰ ਨਹੀਂ, ਕੇਸ ਨਹੀਂ ਕਟਾਊਂਗਾ, ਖੋਪਰ ਉਤਾਰ ਸਕਦਾ ਤੂੰ। ਚਰਖੜੀਆਂ ਤੇ ਚੜ੍ਹਨ ਵਾਲੇ ਪਿਓ ਪੁੱਤ ਦੋਨੇ ਚੜ੍ਹੇ ਸੀ ਨਾ, ਚਰਖੜੀਆਂ ਤੇ ਚਾੜ੍ਹੇ ਗਏ ਸੀ ਪਿਓ ਪੁੱਤ। ਗੱਲ ਕੀ ਸੀ? ਉਹ ਕਹਿੰਦੇ ਸੀ ਵੀ ਉਸ ਇਲਾਕੇ ਦਾ ਜਿਹੜਾ ਸੂਬੇਦਾਰ ਸੀ, ਉਹ ਕਹਿੰਦਾ ਸੀ ਵੀ ਮੇਰੀ ਬੇਟੀ ਨਾਲ ਨਿਕਾਹ ਕਰਾ ਲਾ। ਉਹ ਕਹਿੰਦੇ ਸੀ ਵੀ ਅਸੀਂ ਨਿਕਾਹ ਕਰਾਉਣ ਨੂੰ ਤਿਆਰ ਹਾਂ ਤੇ ਪਰ ਅਸੀਂ ਕਰਾਂਗੇ ਗੁਰਮਰਯਾਦਾ ਅਨੁਸਾਰ। ਉਹ ਕਹਿੰਦਾ ਸੀ ਨਹੀਂ, ਇਸਲਾਮ ਧਰਮ ਦੇ ਜ਼ਰੀਏ ਕਰਾਂਗੇ। ਇਸੇ ਗੱਲ ਦੇ ਵਿੱਚ ਹੀ ਚੱਕਰ ਚਰਖੜੀਆਂ ਤੇ ਚਾੜ੍ਹੇ ਗਏ ਸੀ। ਕਹਿਣ ਦਾ ਭਾਵ ਆ ਵੀ ਧਰਮ ਨਹੀਂ ਛੱਡਿਆ।
ਦੁਨਿਆਵੀ ਪਦਾਰਥਾਂ ਦੇ ਨਾਲ ਕੋਈ ਪਕੜ ਨਹੀਂ। ਚਲੋ ਮਹਾਰਾਜ ਕਹਿੰਦੇ ਉਹਨਾਂ ਦਾ ਮਨ ਇਸ ਨਾਸਵੰਤ ਸੰਸਾਰ ਦੇ ਘਰਾਂ ਆਦਿਕ ਦੀ ਖਾਤਰ ਨਹੀਂ ਡੋਲਦਾ। ਨਹੀਂ ਤਾਂ ਬਥੇਰੇ ਲਾਲਚ ਦਿੱਤੇ ਜਾਂਦੇ ਸੀ, ਨਹੀਂ ਡੋਲਦਾ। ਜਿਹੜੀ ਪਰਮਾਤਮਾ ਦੇ ਨਾਮ ਦੀ ਇੰਨੀ ਬਰਕਤ ਹੈ, ਜਦੋਂ ਗੁਰੂ ਦੇ ਸਿਧਾਂਤ 'ਤੇ ਚੱਲਦਾ ਇਨਸਾਨ। ਹਜ਼ਾਰਾਂ ਨੇ, ਅਣਗਿਣਤ ਸ਼ਹੀਦੀਆਂ ਨੇ ਸਿੱਖ ਇਤਿਹਾਸ ਵਿੱਚ। ਇਹ ਪੰਕਤੀ ਦਾ ਭਾਵ ਸੀਗਾ ਜੀ, ਉਹ ਆਪਾਂ ਇਤਿਹਾਸ ਦੇ ਵਿੱਚੋਂ ਨਿਗਾਹ ਮਾਰੀ ਹੈ। ਅਗਲੇ ਸ਼ਲੋਕ 'ਚ ਮਹਾਰਾਜ ਕਹਿੰਦੇ ਨੇ, ਢਾਹਨ ਲਾਗੇ ਧਰਮ ਰਾਏ ਕਿਨਹਿ ਨ ਘਾਲਿਓ ਬੰਦ। ਮਹਾਰਾਜ ਕਹਿੰਦੇ ਉਹਨਾਂ ਬੰਦਿਆਂ ਦੇ ਆਤਮਿਕ ਜੀਵਨ ਦੀ ਇਮਾਰਤ ਨੂੰ ਵਿਕਾਰਾਂ ਦੇ ਹੜ੍ਹ ਦੀ ਢਾਹ ਨਹੀਂ ਲੱਗਦੀ, ਕਿਉਂਕਿ ਵਿਕਾਰਾਂ ਦੇ ਹੜ੍ਹ ਹੀ ਆਉਂਦੇ ਸੀ ਨਾ, ਤੁਹਾਨੂੰ ਡੋਲੇ ਦਿੱਤੇ ਜਾਣਗੇ, ਤੁਹਾਨੂੰ ਬੰਗਲੇ ਦਿੱਤੇ ਜਾਣਗੇ, ਤੁਹਾਨੂੰ ਦੌਲਤਾਂ ਸ਼ੋਹਰਤਾਂ ਦਿੱਤੀਆਂ ਜਾਣਗੀਆਂ। ਇਹ ਹੜ੍ਹ ਹੀ ਆ ਰਹੇ ਸੀ ਨਾ। ਪਰ ਇਹ ਇਮਾਰਤਾਂ ਜਿਹੜੀਆਂ ਧਰਮ ਦੀਆਂ ਇਮਾਰਤਾਂ ਤੇ ਸਿਦਕ ਦੀਆਂ ਇਮਾਰਤਾਂ ਨੂੰ ਇਹ ਹੜ੍ਹ ਨਹੀਂ ਰੋੜ੍ਹ ਸਕਦੇ। ਆ ਲਿਖਿਆ ਜੀ, ਢਾਹਨ ਲਾਗੇ ਧਰਮ ਰਾਏ ਕਿਨਹਿ ਨਾ ਘਾਲਿਓ ਬੰਦ। ਮਹਾਰਾਜ ਕਹਿੰਦੇ ਉਹਨਾਂ ਬੰਦਿਆਂ ਦੇ ਆਤਮਿਕ ਜੀਵਨ ਦੀ ਇਮਾਰਤ ਨੂੰ ਵਿਕਾਰਾਂ ਦੇ ਹੜ੍ਹ ਦੀ ਢਾਹ ਨਹੀਂ ਲੱਗਦੀ, ਕੋਈ ਇੱਕ ਵੀ ਵਿਕਾਰ ਉਹਨਾਂ ਦੇ ਜੀਵਨ ਰਾਹ ਵਿੱਚ ਰੋਕ ਨਹੀਂ ਪਾ ਸਕਦਾ। ਨਾਨਕ ਉਬਰੇ ਜਪ ਹਰੀ ਸਾਧ ਸੰਗ ਸੰਬੰਧ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਸਾਧ ਸੰਗਤ ਵਿੱਚ ਨਾਤਾ ਜੋੜਿਆ, ਉਹ ਹਰੀ ਦਾ ਨਾਮ ਜਪ ਕੇ ਵਿਕਾਰਾਂ ਦੇ ਹੜ੍ਹ ਵਿੱਚੋਂ ਬਚ ਨਿਕਲਦੇ ਹਨ। ਉਹਨਾਂ ਨੂੰ ਵਿਕਾਰਾਂ ਦਾ ਹੜ੍ਹ ਰੋੜ੍ਹ ਨਹੀਂ ਸਕਦਾ। ਇਹ ਗੁਰਮੁਖ ਪਿਆਰਿਆਂ ਦੀ ਗੱਲ ਆ ਜੀ, ਨਾਮ ਜਪੀਆਂ ਦੀ, ਬੀਬੀ ਆ ਚਾਹੇ ਭਾਈ ਆ। ਪੌੜੀ ਪੌੜੀ ਵਾਲੇ ਬੰਦ ਚ ਮਹਾਰਾਜ ਕਹਿੰਦੇ ਆ, ਢੱਡਾ ਢੂੰਡਤ ਕਹਿ ਫਿਰੋ ਢੂੰਡਨ ਇਆ ਮਨ ਮਾਹੇ। ਮਹਾਰਾਜ ਕਹਿੰਦੇ ਹੋਰ ਕਿੱਥੇ ਲੱਭਦੇ ਫਿਰਦੇ ਹੋ, ਭਾਲ ਇਸ ਮਨ ਵਿੱਚ ਹੀ ਕਰਨੀ ਹੈ। ਉਸ ਪ੍ਰਭੂ ਪਰਮਾਤਮਾ ਦੀ ਭਾਲ ਆਪਣੇ ਮਨ ਵਿੱਚ ਹੀ ਕਰਨੀ ਆ, ਮਨੋਂ ਅੰਦਰੋਂ ਹੀ ਮਿਲਣਾ ਉਹਨੇ। ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਮਹਾਰਾਜ ਕਹਿੰਦੇ ਜਿਹੜਾ ਮਨ ਦੇ ਅੰਦਰੋਂ ਖੋਜੇਗਾ ਉਸ ਪ੍ਰਭੂ ਪਰਮਾਤਮਾ ਨੂੰ, ਉਹ ਪ੍ਰਾਪਤ ਕਰ ਲਏਗਾ ਤੇ ਬਾਹਰ ਕਿਤੇ ਭਾਲਣ ਦੀ ਲੋੜ ਨਹੀਂ ਭਾਈ। ਢੱਡਾ ਢੂੰਡਤ ਕਹੈ ਫਿਰੋ ਢੂੰਡਨ ਇਆ ਮਨ ਮਾਹੀ।
ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸੰਗ ਤੁਹਾਰੇ ਪ੍ਰਭ ਵਸੈ, ਮਨ ਬਨ ਕਹਾਂ ਫਿਰਾਹੀ। ਹੇ ਭਾਈ, ਪ੍ਰਭੂ ਤੁਹਾਡੇ ਨਾਲ ਹਿਰਦੇ ਵਿੱਚ ਵਸ ਰਿਹਾ ਹੈ, ਤੁਸੀਂ ਜੰਗਲ ਜੰਗਲ ਕਿੱਥੇ ਢੂੰਡਦੇ ਫਿਰਦੇ ਹੋ? ਢੂੰਡਦੇ ਦਾ ਮਤਲਬ ਕਿੱਥੇ ਲੱਭਦੇ ਫਿਰਦੇ ਹੋ? ਨਹੀਂ ਲੱਭਣਾ। ਮਹਾਰਾਜ ਕਹਿੰਦੇ ਅੰਦਰੋਂ ਹੀ ਮਿਲੇਗਾ, ਗੁਰੂ ਦੇ ਗਿਆਨ ਮੁਤਾਬਕ ਮਿਲੇਗਾ, ਕਿਉਂਕਿ ਗੁਰੂ ਦੇ ਗਿਆਨ ਦੀ ਮੱਤ 'ਤੇ ਤੁਰਿਆ, ਗੁਰੂ ਦੀ ਮੱਤ 'ਤੇ ਤੁਰਿਆ ਆਪਾਂ ਨੂੰ ਉਹ ਪ੍ਰਭੂ ਪਰਮਾਤਮਾ ਆਪਣੇ ਅੰਦਰੋਂ ਹੀ ਮਿਲਣਾ। ਆਤਮਾ ਤੇ ਪਰਮਾਤਮਾ ਅੰਦਰ ਹੀ ਬੈਠੇ ਨੇ, ਪਰ ਉਹ ਗੁਰੂ ਦੇ ਗਿਆਨ ਦੀ ਸੂਝੀ ਲੈ ਕੇ ਉਹਨਾਂ ਦਾ ਮੇਲ ਮਿਲਾਪ ਹੋਏਗਾ। ਢੇਰੀ ਢਾਹੋ ਸਾਧ ਸੰਗ ਅਹੁਬਦ ਵਿਕਰਾਲ। ਸਾਧ ਸੰਗਤ ਵਿੱਚ ਪਹੁੰਚ ਕੇ ਭਿਆਨਕ ਹਉਮੈ ਵਾਲੀ ਮੱਤ ਦੀ ਬਣੀ ਹੋਈ ਢੇਰੀ ਨੂੰ ਢਾਹ ਦਿਓ। ਜਿਹੜੀ ਭਿਆਨਕ ਮੱਤ ਆਪਣੀ ਆਪਣੀ ਮੱਤ ਦੀ ਬਣੀ ਹੋਈ ਨਾ, ਕਰਮ ਕਾਂਡ ਪਿੱਛੇ ਵਿਕਾਰ ਵਹਿਮ ਭਰਮਾਂ ਦੀ ਢੇਰੀ ਬਣੀ ਹੋਈ ਆ ਅੰਦਰ, ਮਹਾਰਾਜ ਕਹਿੰਦੇ ਗੁਰੂ ਸਾਧੂ ਦੀ ਸੰਗਤ ਵਿੱਚ ਪਹੁੰਚ ਕੇ ਇਹ ਭਿਆਨਕ ਹਉਮੈ ਵਾਲੀ ਮੱਤ ਦੀ ਬਣੀ ਹੋਈ ਢੇਰੀ ਨੂੰ ਢਾਹ ਦਿਓ। ਆਮ ਮਾਤਾਵਾਂ ਗੱਲਾਂ ਕਰਦੀਆਂ ਹੁੰਦੀਆਂ ਜੀ, ਹੁਣ ਵੀ ਚੱਲ ਕਹਿ ਦਿੱਤਾ, ਤੱਕਿਆ ਭਰੋਸਾ ਤੇਰੇ ਨਾਮ ਦਾ ਤੇ ਹੋਰ ਸਭ ਢਾਈਆਂ ਢੇਰੀਆਂ। ਇਹ ਜਿਹੜੀ ਹਉਮੈ ਹੰਕਾਰ ਦੀ ਢੇਰੀ ਅੰਦਰ ਬਣੀ ਹੋਈ ਹੈ ਨਾ, ਮਹਾਰਾਜ ਦੀ ਕਿਰਪਾ ਨਾਲ ਉਹਨੂੰ ਢਾਹ ਦੇ ਤੇ ਭਰੋਸਾ ਤੱਕ ਲਾ ਗੁਰੂ ਦੇ ਨਾਮ ਦਾ। ਮਹਾਰਾਜ ਕਹਿੰਦੇ ਜਦੋਂ ਤੁਸੀਂ ਆਪਣੇ ਅੰਦਰੋਂ ਇਹ ਹਉਮੈ ਵਾਲੀ ਮੱਤ ਦੀ ਬਣੀ ਹੋਈ ਢੇਰੀ ਨੂੰ ਢਾਹ ਦਿਓਗੇ ਭਾਈ, ਫੇਰ ਸੁਖ, ਫੇਰ ਮਹਾਰਾਜ ਕਹਿੰਦੇ ਸੁਖ ਪਾਵੋ ਸਹਿਜੇ ਬਸੋ ਦਰਸ਼ਨ ਦੇਖ ਨਿਹਾਲ। ਮਹਾਰਾਜ ਕਹਿੰਦੇ ਇਸ ਤਰ੍ਹਾਂ ਅੰਦਰ ਹੀ ਪ੍ਰਭੂ ਦਾ ਦਰਸ਼ਨ ਹੋ ਜਾਏਗਾ। ਪ੍ਰਭੂ ਦਾ ਦਰਸ਼ਨ ਕਰਕੇ ਆਤਮਾ ਖਿੜ ਪਏਗੀ, ਆਤਮਿਕ ਆਨੰਦ ਮਿਲੇਗਾ, ਅਡੋਲ ਅਵਸਥਾ ਵਿੱਚ ਟਿਕ ਜਾਓਗੇ। ਮਹਾਰਾਜ ਕਹਿੰਦੇ ਅਡੋਲ ਅਵਸਥਾ ਵਿੱਚ ਡੋਲੇਗਾ ਨਹੀਂ ਫਿਰ ਮਨ। ਢੇਰੀ ਜਾਮੈ ਜਮ ਮਰੇ ਗਰਭ ਜੋਨ ਦੁਖ ਪਾਏ। ਮਹਾਰਾਜ ਕਹਿੰਦੇ ਜਿਤਨਾ ਚਿਰ ਅੰਦਰ ਹਉਮੈ ਦੀ ਢੇਰੀ ਬਣੀ ਰਹਿੰਦੀ ਹੈ, ਮਨੁੱਖ ਜੰਮਦਾ ਮਰਦਾ ਰਹਿੰਦਾ ਹੈ, ਜੂਨਾਂ ਦੇ ਗੇੜ ਵਿੱਚ ਦੁੱਖ ਭੋਗਦਾ ਹੈ। ਮੋਹ ਮਗਨ ਲਪਟਤ ਰਹੇ ਹਉ ਹਉ ਆਵੇ ਜਾਏ। ਮੋਹ ਵਿੱਚ ਮਸਤ ਹੋ ਕੇ ਮਾਇਆ ਨਾਲ ਚੰਬੜਿਆ ਰਹਿੰਦਾ ਹੈ, ਹਉਮੈ ਦੇ ਕਾਰਨ ਜਨਮ ਮਰਨ ਵਿੱਚ ਪਿਆ ਰਹਿੰਦਾ। ਮਹਾਰਾਜ ਕਹਿੰਦੇ ਢਹਤ ਢਹਤ ਅਬ ਢਹਿ ਪਰੇ, ਸਾਧ ਜਨਾ ਸਰਨਾਏ। ਜੋ ਬੰਦੇ ਇਸ ਜਨਮ ਵਿੱਚ ਸਾਧ ਜਨਾਂ ਦੀ ਸ਼ਰਨ ਆ ਪੈਂਦੇ ਹਨ। ਸਾਧ ਜਨ ਕਿਹੜੇ? ਰੱਬ ਦੇ ਪਿਆਰੇ ਭਗਤ, ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ 'ਚ। ਇਹ ਸਾਧ ਨੇ। ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ, ਸਾਧ ਨੇ। ਭੱਟ ਸਾਹਿਬਾਨਾਂ ਦੀ ਬਾਣੀ ਦਰਜ ਹੈ, ਸਾਧ ਨੇ। ਗੁਰ ਗੁਰਮੁਖ ਪਿਆਰਿਆਂ ਦੀ ਬਾਣੀ ਦਰਜ ਹੈ, ਇਹ ਸਾਧ ਨੇ। ਇਹਨਾਂ ਸਾਧ ਸੰਗ ਇਹਨਾਂ ਸਾਧਾਂ ਦੀ ਸੰਗਤ ਕਰਨੀ ਹੈ ਆਪਾਂ। ਗੁਰੂ ਦੇ ਬਚਨ ਪੱਲੇ ਬੰਨ੍ਹਣੇ ਨੇ, ਗੁਰੂ ਦਾ ਗਿਆਨ ਲੈ ਕੇ ਜੀਵਨ ਬਸਰ ਕਰਨਾ। ਹਾਂ, ਗੁਰਮੁਖ ਪਿਆਰੇ ਜਿਹੜੇ ਭੈਣ ਭਾਈ ਗੁਰੂ ਦੀ ਗੱਲ ਸੁਣਾਉਂਦੇ ਨੇ ਆਪਾਂ ਨੂੰ, ਨਾਮ ਬਾਣੀ ਦੀ ਗੱਲ ਕਰਦੇ ਨੇ, ਗੁਰਬਾਣੀ ਨਾਲ ਜੋੜਦੇ ਨੇ, ਹਰੀ ਪ੍ਰਭੂ ਪਰਮਾਤਮਾ ਦੀ ਕੋਈ ਗੱਲ ਕਰਕੇ ਸੁਣਾਉਂਦਾ ਸਾਨੂੰ, ਉਹ ਸਾਡਾ ਵੀਰ ਤੇ ਭਾਈ ਆ। ਉਹ ਗੁਰਬਾਣੀ 'ਚ ਪੰਕਤੀ ਹੈ, ਹਰ ਜਨ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਉਹਨਾਂ ਨੂੰ ਅਸੀਂ ਆਪਣੇ ਭਾਈ ਵੀਰ ਸਮਝਣਾ ਹੈ। ਸਾਧੂ ਗੁਰੂ, ਗੁਰੂ ਸਾਧੂ ਦੀ ਸੰਗਤ ਕਰਨੀ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਦੁੱਖ ਕੇ ਫਾਹੇ ਦੁੱਖ ਕੇ ਫਾਹੇ ਕਟਿਆ, ਨਾਨਕ ਲਿਏ ਸਮਾਈ। ਪਹਿਲਾਂ ਵਾਲੇ ਬੰਦ 'ਚ ਦੱਸਤਾ ਮਹਾਰਾਜ ਨੇ, ਢਹਿਤ ਢਹਿਤ ਅਬ ਢਹਿ ਪਰੇ, ਸਾਧ ਜਨਾ ਸਰਨਾਏ। ਜੋ ਬੰਦੇ ਇਸ ਜਨਮ ਵਿੱਚ ਸਾਧ ਜਨਾਂ ਦੀ ਸ਼ਰਨ ਆ ਪੈਂਦੇ ਹਨ, ਸਾਧ ਜਨਾਂ ਨੂੰ ਚੇਤੇ ਰੱਖਣਾ ਜੀ। ਸਾਧ ਜਨ ਜਿਹੜੀ ਆਪਾਂ ਗੱਲ ਕਰ ਲਈ, ਪੰਦਰਾਂ ਭਗਤ ਸਾਹਿਬਾਨ ਤੇ ਗਿਆਰਾਂ ਭੱਟ ਸਾਹਿਬਾਨ, ਤਿੰਨ ਗੁਰਸਿੱਖ ਬਾਨ ਤੇ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਆ। ਠੀਕ ਆ ਜੀ। ਹੁਣ ਸ਼ਬਦ ਗੁਰੂ ਦੇ ਲੜ ਲੱਗ ਕੇ ਅਸੀਂ ਇਹਨਾਂ ਪੈਂਤੀ ਮਹਾਂਪੁਰਖਾਂ ਦੇ ਚਰਨੀਂ ਪੈਂਦੇ ਆ, ਇਹਨਾਂ ਦੀ ਸ਼ਰਨ ਆਉਣਾ ਆਪਾਂ। ਜੋ ਬੰਦੇ ਇਸ ਜਨਮ ਵਿੱਚ ਸਾਧ ਜਨਾਂ ਦੀ ਸ਼ਰਨ ਆ ਪੈਂਦੇ ਹਨ, ਫਿਰ ਮਹਾਰਾਜ ਕਹਿੰਦੇ, ਦੁੱਖ ਕੇ ਫਾਹੇ ਕਾਟਿਆ, ਨਾਨਕ ਲਿਏ ਸਮਾਈ। ਉਹਨਾਂ ਦੀਆਂ ਮੋਹ ਤੋਂ ਉਪਜੀਆਂ ਦੁੱਖਾਂ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ ਹਨ, ਉਹਨਾਂ ਨੂੰ ਪ੍ਰਭੂ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਸ਼ਲੋਕ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਤੂੰ ਨਾ ਸੁੱਟੀਏ, ਨਿਕਟ ਨਾ ਜਾਈਓ ਦੂਤ।
ਧਰਮਰਾਜ ਆਖਦਾ ਹੈ, ਧਰਮਰਾਜ ਜਿਹੜੀ ਆਪਣੇ ਆਮ ਗੱਲ ਪ੍ਰਚਲਿਤ ਆ, ਹਰੇਕ ਦੀ ਜ਼ਬਾਨ ਤੇ ਆ ਵੀ ਧਰਮਰਾਜ ਨੇ ਲੇਖਾ ਲੈਣਾ। ਗੁਰਬਾਣੀ ਵਿੱਚ ਵੀ ਪੰਕਤੀ ਆ, ਧਰਮਰਾਜ ਜਦ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਂਦਾ। ਕਿਹੜਾ ਮੁਖ ਲੈ ਕੇ ਜਾਏਗਾ ਜਦੋਂ ਧਰਮਰਾਜ ਨੇ ਲੇਖਾ ਮੰਗਿਆ। ਹੁਣ ਇੱਥੇ ਮਹਾਰਾਜ ਕਹਿੰਦੇ ਧਰਮਰਾਜ ਆਖਦਾ ਹੈ ਮੇਰੇ ਦੂਤੋ, ਆਪਣੇ ਦੂਤਾਂ ਨੂੰ ਕਹਿੰਦਾ ਧਰਮਰਾਜ, ਜਿੱਥੇ ਸਾਧ ਜਨ ਪਰਮਾਤਮਾ ਦਾ ਭਜਨ ਕਰ ਰਹੇ ਹੋਣ, ਜਿਹੜੇ ਭਗਤ ਪਿਆਰੇ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਪ੍ਰਭੂ ਪਰਮਾਤਮਾ ਦੀ ਬੰਦਗੀ ਜਿਹੜੇ ਕਰਦੇ ਹੋਣ, ਮਹਾਰਾਜ ਕਹਿੰਦੇ, ਧਰਮਰਾਜ ਕਹਿੰਦਾ, ਧਰਮਰਾਜ ਆਪਣੇ ਆਪ ਦਿਆਂ ਆਖਦਾ ਹੈ ਮੇਰੇ ਦੂਤੋ, ਜਿੱਥੇ ਸਾਧ ਜਨਮ ਸਾਧ ਜਨ ਪਰਮਾਤਮਾ ਦਾ ਭਜਨ ਕਰ ਰਹੇ ਹੋਣ, ਉੱਥੇ ਨਿੱਤ ਕੀਰਤਨ ਹੋ ਰਿਹਾ ਹੋਵੇ, ਜਿੱਥੇ ਨਿੱਤ ਕੀਰਤਨ ਹੋ ਰਿਹਾ ਹੋਵੇ, ਤੁਸਾਂ ਉਸ ਥਾਂ 'ਤੇ ਨੇੜੇ ਨਹੀਂ ਜਾਣਾ। ਵੀ ਜਿੱਥੇ ਪ੍ਰਭੂ ਪਰਮਾਤਮਾ ਦਾ ਨਾਮ ਲਿਆ ਜਾਵੇ ਨਾ, ਆਪਦੇ ਦੂਤਾਂ ਨੂੰ ਕਹਿੰਦਾ ਧਰਮਰਾਜ ਵੀ ਉਹਦੇ ਨੇੜੇ ਨਾ ਜਾਇਓ ਤੁਸੀਂ। ਕਿਉਂ? ਨਾ ਹਉ ਦਾ ਮਤਲਬ ਆ ਵੀ ਨਾ ਮੈਂ ਤੇ ਨਾ ਤੁਸੀਂ ਛੁੱਟੋਗੇ ਨਹੀਂ, ਬੱਝ ਜਾਓਗੇ ਜੇ ਤਪਸਵੀ ਲੋਕਾਂ ਦੇ ਨੇੜੇ ਗਏ ਤਾਂ। ਦੂਤ ਕਹੇ, ਧਰਮਰਾਜ ਆਪਣੇ ਦੂਤਾਂ ਨੂੰ ਕਹਿੰਦਾ, ਜਿਨ੍ਹਾਂ ਨੂੰ ਜਮਦੂਤ ਕਹਿੰਦੇ ਆ, ਧਰਮਰਾਜ ਕਹਿ ਰਿਹਾ ਉਹਨਾਂ ਨੂੰ ਵੀ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਨੇ, ਗੁਰੂ ਦੀ ਬੰਦਗੀ ਕਰਦੇ ਨੇ, ਉਹਨਾਂ ਦੇ ਨੇੜੇ ਨਾ ਜਾਇਓ। ਜੇ ਜੇ ਤੁਸੀਂ ਚਲੇ ਗਏ ਤੇ ਨਾ ਤੁਸੀਂ ਤੇ ਨਾ ਮੈਂ ਬੱਝੇ ਨਹੀਂ ਛੁੱਟਣਾ, ਬੱਝ ਜਾਂਗੇ ਆਪਾਂ। ਮਹਾਰਾਜ ਧਰਮਰਾਜ ਜੀ ਕਹਿੰਦੇ ਨੇ, ਇਹ ਸਮਝਾਉਣ ਵਾਸਤੇ ਗੱਲ ਕੀਤੀ ਆ ਜੀ ਮਹਾਰਾਜ ਨੇ। ਨਾ ਹਉ ਨਾ ਤੂੰ ਸੁੱਟੀਐ, ਨਿਕਟ ਨਾ ਜਾਈਓ ਦੂਤ। ਜੇ ਤੁਸੀਂ ਉੱਥੇ ਚਲੇ ਗਏ ਤਾਂ ਇਸ ਖੁਨਾਮੀ ਤੋਂ ਨਾ ਮੈਂ ਬਚਾਂਗਾ ਨਾ ਤੁਸੀਂ ਬਚੋਗੇ। ਪੌੜੀ। ਰਣ ਰਣ ਤੇ ਸੀਜੀਏ ਆਤਮ ਜੀਤੇ ਕੋਏ, ਹਉਮੈ ਅੰਨ ਸਿਉ ਲਰ ਪਰੇ ਸੋ ਸੋਭਾ ਦੂ ਹੋਏ। ਇਸ ਜਗਤ ਰਣ ਭੂਮੀ ਵਿੱਚ ਹਉਮੈ ਨਾਲ ਹੋ ਰਹੇ ਜੰਗ ਤੋਂ ਤਦੋਂ ਹੀ ਕਾਮਯਾਬ ਹੋਈਦਾ ਹੈ ਜੇ ਮਨੁੱਖ ਆਪਣੇ ਆਪ ਨੂੰ ਜਿੱਤ ਲਏ ਤਾਂ। ਮਨ ਜੀਤੇ ਜਗ ਜੀਤ। ਆਪਣੇ ਮਨ ਨੂੰ ਜਿਹੜਾ ਕੰਟਰੋਲ 'ਚ ਕਰ ਲਵੇ ਗੁਰੂ ਦੇ ਗਿਆਨ ਦੀ ਨੱਥ ਪਾ ਕੇ, ਉਹਦਾ ਆਉਣਾ ਜਗਤ ਵਿੱਚ ਸਫਲ ਹੈ।
ਰਣ ਰਣ ਤੇ ਸੀਜੀਏ ਆਤਮ ਜੀਤੇ ਕੋਏ, ਹਉਮੈ ਅੰਨ ਸਿਉ ਲਰ ਪਰੈ ਸੋ ਸੋਭਾ ਦੂ ਹੋਏ। ਜਿਹੜਾ ਮਨੁੱਖ ਹਉਮੈ ਤੇ ਹਉਮੈ ਤੇ ਦਵੈਤ ਨਾਲ ਟਾਕਰਾ ਕਰਕੇ ਹਉਮੈ ਵੱਲੋਂ ਮਰ ਜਾਂਦਾ ਹੈ, ਉਹੀ ਵੱਡਾ ਸੂਰਮਾ ਹੈ। ਕਿਉਂਕਿ ਜਦੋਂ ਹਉਮੈ ਹੁੰਦੀ ਆ ਉਦੋਂ ਹੀ ਈਰਖਾ ਦਵੈਤ ਕਰਦਾ ਨਾ। ਜਦੋਂ ਹਉਮੈ ਮਰ ਗਈ, ਈਰਖਾ ਦਵੈਤ ਖਤਮ ਹੋ ਗਈ, ਅਸੀਂ ਮਨੁੱਖ ਨੂੰ ਮਨੁੱਖ ਸਮਝਣ ਲੱਗ ਗਏ, ਇਨਸਾਨ ਨੂੰ ਇਨਸਾਨ ਸਮਝਦੇ ਹੋਏ, ਫਿਰ ਸਾਡੇ ਅੰਦਰ ਐਸਾ ਭਾਵ ਬਣ ਜਾਏਗਾ ਵੀ ਅਸੀਂ ਸੂਰਮੇ ਅਖਵਾਉਣ ਦੇ ਲਾਇਕ ਹਾਂ, ਜਿਹਨੇ ਆਪਣੇ ਮਨ 'ਤੇ ਕਾਬੂ ਕਰ ਲਿਆ, ਪੰਜ ਤੱਤ ਕੰਟਰੋਲ ਕਰ ਲਏ। ਮਣੀ ਮਿਟਾਏ ਜੀਵਤ ਮਰੈ ਗੁਰ ਪੂਰੇ ਉਪਦੇਸ਼। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਗੁਰੂ ਦੀ ਸਿੱਖਿਆ ਲੈ ਕੇ ਹਉਮੈ ਨੂੰ ਮੁਕਾਉਂਦਾ ਹੈ, ਸੰਸਾਰਕ ਵਾਸਨਾ ਵੱਲੋਂ ਅਜਿੱਤ ਹੋ ਜਾਂਦਾ ਹੈ। ਮਨੁਆ ਜੀਤੇ ਹਰ ਮਿਲੈ ਤਹ ਸੂਰਤਨ ਵੇਸ। ਮਹਾਰਾਜ ਕਹਿੰਦੇ ਆਪਣੇ ਮਨ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ ਜਿਹੜਾ ਮਨੁੱਖ, ਉਹ ਮਨੁੱਖ ਪਰਮਾਤਮਾ ਨੂੰ ਮਿਲ ਪੈਂਦਾ ਹੈ। ਸੰਸਾਰਕ ਰਣ ਭੂਮੀ ਵਿੱਚ ਉਸੇ ਦੀ ਵਰਦੀ ਸੂਰਮਿਆਂ ਵਾਲੀ ਸਮਝੋ। ਨਾਨਕ ਕੋ ਜਾਣੇ ਆਪਣੋ ਏਕੇ ਟੇਕ ਆਧਾਰ। ਜਿਹੜਾ ਮਨੁੱਖ ਇੱਕ ਪ੍ਰਭੂ ਦਾ ਹੀ ਆਸਰਾ ਪਰਨਾ ਲੈਂਦਾ ਹੈ, ਪਰਨੇ ਦਾ ਮਤਲਬ ਲੜ ਲੱਗਣਾ, ਆਸਰੇ ਦਾ ਮਤਲਬ ਓਟ ਤੱਕ ਲਈ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਇੱਕ ਪ੍ਰਭੂ ਦਾ ਆਸਰਾ ਪਰਨਾ ਲੈਂਦਾ ਹੈ, ਕਿਸੇ ਹੋਰ ਨੂੰ ਆਪਣਾ ਆਸਰਾ ਨਹੀਂ ਸਮਝਦਾ, ਕਿਸੇ ਵੀ ਹੋਰ ਨੂੰ। ਇਹ ਨਹੀਂ ਕਹਿੰਦਾ ਫਿਰ ਉੱਥੇ ਸ਼ੇਖ ਪੱਤੇ ਜਾਵਾਂਗੇ ਖੀਰ ਚੜਾਉਣ, ਵੀ ਝੋਟੀਆਂ ਲਵੇਰੀਆਂ ਉੱਥੋਂ ਮਿਲੀਆਂ, ਉਹ ਨਹੀਂ ਫਿਰ ਆਸਰੇ ਤੱਕਦਾ। ਜਾਂ ਕੋਈ ਕੋਟਲੇ ਜਾਂ ਕੋਈ ਨਿਗਾਹੇ ਨਹੀਂ ਤੁਰਿਆ ਫਿਰਦਾ ਵੀ ਉੱਥੋਂ ਲਾਲਾਂ ਦੀ ਦਾਤ ਮਿਲਦੀ ਆ, ਫਿਰ ਹੋਰ ਓਟ ਆਸਰਾ ਨਹੀਂ ਕੋਈ ਤੱਕਦਾ ਗੁਰੂ ਦਾ ਪਿਆਰਾ। ਫਿਰ ਇਹ ਵਹਿਮ ਭਰਮ ਕਰਮ ਕਾਂਡ ਸਭ ਦੂਰ ਹੋ ਜਾਂਦੇ ਨੇ ਗੁਰੂ ਦੇ ਗਿਆਨਵਾਨ ਲੋਕਾਂ ਨੂੰ। ਜਿਹੜਾ ਮਨੁੱਖ ਇੱਕ ਪ੍ਰਭੂ ਦਾ ਹੀ ਆਸਰਾ ਪਰਨਾ ਲੈਂਦਾ ਹੈ, ਕਿਸੇ ਹੋਰ ਨੂੰ ਆਪਣਾ ਆਸਰਾ ਨਹੀਂ ਸਮਝਦਾ, ਫਿਰ ਰਹਿਣ ਦਿਨਸ ਸਿਮਰਤ ਰਹੈ ਸੋ ਪ੍ਰਭ ਪੁਰਖ ਅਪਾਰ। ਮਹਾਰਾਜ ਕਹਿੰਦੇ ਸਰਬ ਵਿਆਪਕ ਬੇਅੰਤ ਪ੍ਰਭੂ ਨੂੰ ਦਿਨ ਰਾਤ ਹਰ ਵੇਲੇ ਸਿਮਰਦਾ ਰਹਿੰਦਾ ਹੈ।
ਰੈਣ ਸਗਲ ਏਆ ਮਨ ਕਰੇ, ਏਊ ਕਰਮ ਕਮਾਏ। ਮਹਾਰਾਜ ਕਹਿੰਦੇ ਆਪਣੇ ਇਸ ਮਨ ਨੂੰ ਸਭਨਾਂ ਦੀ ਚਰਨ ਧੂੜ ਬਣਾਉਂਦਾ ਹੈ। ਜਿਹੜਾ ਮਨੁੱਖ ਇਹ ਕਰਮ ਕਰ ਕਮਾਉਂਦਾ ਹੈ, ਹਉਮੈ ਬੁਝੈ ਸਦਾ ਸੁਖ ਨਾਨਕ ਲਿਖਿਆ ਪਾਏ। ਮਹਾਰਾਜ ਕਹਿੰਦੇ ਉਹ ਪਰਮਾਤਮਾ ਦੀ ਰਜ਼ਾ ਨੂੰ ਸਮਝ ਲੈਂਦਾ ਹੈ, ਸਦਾ ਆਤਮਿਕ ਆਨੰਦ ਮਾਣਦਾ ਹੈ। ਪਿਛਲੇ ਕੀਤੇ ਭਲੇ ਕਰਮਾਂ ਦਾ ਲੇਖ ਉਸ ਦੇ ਮੱਥੇ ਉੱਤੇ ਉੱਘੜ ਪੈਂਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ ਸ਼ਲੋਕ, ਇੱਕ ਸ਼ਲੋਕ ਪੜ੍ਹਦੇ ਹਾਂ ਜੀ ਆਪਾਂ, ਇੱਕ ਬੰਦ ਦਾ ਹੀ ਹੁੰਦਾ ਸ਼ਲੋਕ, ਇਹ ਸ਼ਲੋਕ ਵਿੱਚ ਇੱਕ ਬੰਦ ਹੀ ਹੁੰਦਾ। ਤਨ ਮਨ ਧਨ ਅਰਪਉ ਦਿਸੈ, ਪਰ ਪ੍ਰਭੂ ਮਿਲਾਵੇ ਮੋਹੇ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਮੈਨੂੰ ਰੱਬ ਮਿਲਾ ਦੇਵੇ, ਮੈਂ ਉਸ ਅੱਗੇ ਆਪਣਾ ਤਨ ਮਨ ਧਨ ਸਭ ਕੁਝ ਭੇਟ ਕਰ ਦਿਆਂ, ਕਿਉਂਕਿ ਪ੍ਰਭੂ ਦੇ ਮਿਲਿਆਂ ਨਾਨਕ ਭਰਮ ਭਉ ਕਾਟੀਏ, ਚੂਕੇ ਜਮ ਕੀ ਜੋਹ। ਮਹਾਰਾਜ ਕਹਿੰਦੇ ਜਦੋਂ ਪ੍ਰਭੂ ਨੂੰ ਮਿਲਿਆ ਜਾਏ ਨਾ, ਫਿਰ ਮਨ ਦੀ ਭਟਕਣਾ ਤੇ ਸਹਿਮ ਦੂਰ ਹੋ ਜਾਂਦਾ ਹੈ, ਜਮ ਦੀ ਘੂਰੀ ਵੀ ਮੁੱਕ ਜਾਂਦੀ ਹੈ, ਵੀ ਜਮਾਂ ਦੀ ਘੂਰ ਨਹੀਂ ਫਿਰ ਸਾਨੂੰ ਸਤਾਉਂਦੀ, ਮੌਤ ਦਾ ਸਹਿਮ ਵੀ ਖਤਮ ਹੋ ਜਾਂਦਾ ਹੈ। ਜਿਵੇਂ ਕਿ ਆਪਾਂ ਇਤਿਹਾਸਕ ਗੱਲ ਕਰੀ ਆ ਵਿੱਚੋਂ ਵੀ ਖੋਪਰ ਤੋੜਦੇ, ਬੰਦ ਬੰਦ ਕੱਟਦੇ, ਚਰਖੜੀਆਂ 'ਤੇ ਚਾੜ੍ਹਦੇ, ਆਰਿਆਂ ਨਾਲ ਚੀਰਦੇ, ਫੇਰ ਨਹੀਂ ਕੋਈ ਪਰਵਾਹ ਇਸ ਸਰੀਰ ਦੀ। ਠੀਕ ਆ ਜੀ, ਮੌਤ ਦਾ ਸਹਿਮ ਵੀ ਖਤਮ ਹੋ ਜਾਂਦਾ ਉਹਨਾਂ ਪਿਆਰਿਆਂ ਕੋਲੋਂ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਗਲਾ ਆਪਾਂ ਪੌੜੀ ਵਾਲਾ ਸ਼ਬਦ ਕੱਲ੍ਹ ਨੂੰ ਪੜ੍ਹਾਂਗੇ। ਪਾਵਨ ਪਵਿੱਤਰ ਅੰਗ ਦੋ ਸੌ ਛਪੰਜਾ ਤੇ ਹੀ ਸੁਭਾਏਮਾਨ ਹੈ। ਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਇਹ ਸੇਵਾ ਦੀ ਦਾਤ ਬਖਸ਼ੀ ਰੱਖਣ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਤੋਂ ਬਚਾ ਕੇ ਰੱਖਣ। ਗੁਰੂ ਪਿਆਰ ਵਾਲੇ ਗੁਰੂ ਦੀ ਓਟ ਆਸਰਾ ਲੈ ਕੇ ਜੀਵਨ ਬਸਰ ਕਰਨ, ਇਹ ਦਾਤ ਗੁਰੂ ਤੋਂ ਮੰਗੀਏ। ਗੁਰਸਿੱਖੀ ਵਾਲਾ ਜੀਵਨ ਤੇ ਗੁਰਸਿੱਖੀ ਦੀ ਦਾਤ, ਨਾਮ ਦੀ ਦਾਤ ਮੰਗੀਏ, ਤੇ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪੇ ਆਪ ਮੇਲ ਮਿਲਾਪ ਕਰਾਏਗਾ ਗੁਰੂ। ਤੇ ਆਪਾਂ ਭਾਈ ਗੁਰੂ ਦਾ ਓਟ ਆਸਰਾ ਹੀ ਤੱਕੀਏ, ਨਾ ਕਿ ਕਿਸੇ ਹੋਰ ਦਾ, ਕਿਉਂਕਿ ਗੁਰਬਾਣੀ 'ਚ ਦੱਸਿਆ, ਆਪਾਂ ਆਪ ਨਹੀਂ ਕਿਹਾ, ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਦੱਸਿਆ ਵੀ ਭਾਈ ਫਿਰ ਉਹ ਗੁਰੂ ਦਾ ਪਿਆਰਾ, ਕਿਸੇ ਵੀ ਦਾ ਹੋਰ ਓਟ ਆਸਰਾ। ਨਹੀਂ।